ਦੁਨੀਆ ਕਹਿੰਦੇ ਮੇਰੇ ਵੀਰੋ ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੀ ਸੀ ਵੀ ਸ਼ੀਲੂ ਟੱਕਰ ਬੱਬਰ ਸ਼ੇਰਾਂ ਦੀ ਮੇਰੇ ਮਿੱਤਰੋ, ਵੱਜਦੀਆਂ ਧੌਲਾਂ, ਧੌਲਾਂ, ਧੌਲਾਂ। ਗੁਰਵਿੰਦਰ ਖੂਨਣ ਵਾਲਾ, ਕਬੱਡੀ, ਕਬੱਡੀ, ਕਬੱਡੀ। ਹਾਕਮ ਵਾਲੀਆ ਜੱਗੂ ਮੇਰੇ ਵੀਰੋ, ਹਾਕਮ ਵਾਲੀਆ ਜੱਗੂ ਧੰਨ ਧੰਨ ਕਰਵਾ ਗਿਆ। ਹਾਕਮ ਵਾਲੀਆ ਜੱਗੂ ਕਹਿੰਦੇ।
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਆ ਸੈਮੀ ਫਾਈਨਲ ਮੈਚ ਆ, ਸਿਰੇ ਸਿਰੇ ਦੇ ਜੱਫੇ ਤੇ ਸਿਰੇ ਸਿਰੇ ਦੇ ਰੇਡਾਂ ਪਾਈਆਂ ਮੁੰਡਿਆਂ ਨੇ, ਸਿਰਾ ਗੱਲਬਾਤ ਬਣਾਈ ਪਈ ਆ ਤੇ ਟੌਪ ਟੌਪ ਦੇ ਮੱਲ ਪੁੱਜੇ ਹੋਏ ਨੇ। ਸਾਡੇ ਮੈਚ ਨੂੰ ਐਂਡ ਤੱਕ ਬਣੇ ਰਹੋ ਤੇ ਐਂਡ ਤੱਕ ਮੈਚ ਦੇ ਨਜ਼ਾਰੇ ਲਓ। ਚਲਦੀ ਚਲਦੀ ਵੀਡੀਓ ਨੂੰ ਕਰ ਲਓ ਲਾਈਕ ਐਂਡ ਸਬਸਕ੍ਰਾਈਬ। ਇੱਧਰ ਦੇਖੋ ਫਿਰ ਭੂਰੀ ਦੇ ਵੀਰ ਦੀ ਕੌਡੀ ਪੈਂਦੀ ਹੋਈ, ਇੱਕ ਕੰਨੀ ਤੇ ਸ਼ੀਲੂ ਤੇ ਇੱਕ ਕੰਨੀ ਤੇ ਜੱਗੂ ਹਾਕਮ ਵਾਲੀਆ। ਦੇਖੋ ਫਿਰ ਹਲਕਾ ਜਿਹਾ ਟੱਚ ਲੈ ਕੇ ਭੱਜ ਗਿਆ। ਇੱਧਰ ਫਿਰ ਆ ਗਿਆ ਬੁੱਗਾ ਚਿੱਠਿਆਂ ਵਾਲਾ ਆ ਗਿਆ, ਮੂਹਰੇ ਚਾਰ ਜਾਫੀ ਨੇ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ, ਸਿਰਾ ਗੱਲਬਾਤ ਬਣਾਤੀ। ਦੇਖੋ ਫਿਰ ਉਹ ਲੱਗ ਗਿਆ ਜੱਫਾ, ਦੇਖੋ ਫਿਰ ਖੜਦਾ ਕਿ ਭੱਜਦਾ, ਸਿਰਾ ਗੱਲਬਾਤ ਆ। ਚੋਟੀ ਦਾ ਰੇਡਰ ਹੈ ਇਹ ਵੀ, ਪਰ ਬੁੱਗਾ ਚਿੱਠਿਆਂ ਵਾਲਾ ਫੜਨਾ ਕਿਹੜਾ ਮਜ਼ਾਕ ਆ, ਸਿਰਾ ਲਾਤੀ ਬੁੱਗੇ ਚਿੱਠਿਆਂ ਵਾਲੇ ਨੇ। ਆ ਗਿਆ ਫਿਰ ਧੂੜ ਕੋਟੀਆ ਕਾਲਾ, ਇਹ ਅੱਜ ਦੇ ਟਾਈਮ ਦਾ ਸਿਰੇ ਦਾ ਰੇਡਰ ਆ, ਇਹ ਕਿਸੇ ਤੋਂ ਹੱਥ ਨਹੀਂ ਧਰਾਉਂਦਾ, ਇਹ ਨੌਨ ਸਟਾਪ ਕੌਡੀਆਂ ਪਾਉਂਦਾ ਇਹ ਵੀ। ਪਰ ਮੂਹਰੇ ਚਾਰ ਜਾਫੀ ਨੇ, ਹੋ ਗਿਆ ਸ਼ੀਲੂ ਨਾਲ ਟੱਕਰ। ਦੇਖੋ ਫਿਰ ਕੀ ਬਣਦਾ ਹੈ, ਸਿਰਾ ਗੱਲਬਾਤ ਬਣਾਈ ਪਈ ਆ। ਦੇਖੋ ਫਿਰ ਭਿੜਦੇ ਦੋ ਵੱਡੇ ਮੱਲ। ਦੇਖੋ ਫਿਰ ਇਹ 'ਚ ਨਿਮਰਤਾ ਬਹੁਤ ਹੈ ਇਹ ਪਲੇਅਰ ਵਿੱਚ ਵੀ। ਇੱਕ ਵਾਰੀ ਆਹ ਵੀ ਰੇਡ ਚੈੱਕ ਕਰ ਲਓ, ਆਹ ਵੀ ਟੌਪ ਟੌਪ ਦੀਆਂ ਰੇਡਾਂ ਪਾਉਂਦਾ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਮੂਹਰੇ ਪਿੰਦੂ ਸੀਚੇਵਾਲ ਨਾਲ ਹੋ ਗਿਆ ਮੁਕਾਬਲਾ। ਦੇਖੋ ਫਿਰ ਪਿੰਦੂ ਸੀਚੇਵਾਲ ਟਰਾਈ ਕਰਦਾ ਹੋਇਆ, ਪਰ ਟਰਾਈ ਕਾਮਯਾਬ ਰਹੀ, ਲੱਗ ਗਿਆ ਜੱਫਾ, ਸਿਰਾ ਕਰਤਾ। ਦੇਖੋ ਫਿਰ ਉਹ ਲੱਗ ਗਿਆ, ਸਿਰਾ ਸਾਰਾ ਕਰਤਾ, ਬੱਲੇ ਬੱਲੇ ਕਰਵਾਤੀ ਮੁੰਡੇ ਨੇ, ਜੱਫਾ ਲਾ ਕੇ ਗੱਲ ਬਣਾਤੀ। ਆਹ ਦੇਖੋ ਫਿਰ ਰੇਡ ਦੀ ਪੈਂਦੀ ਹੋਈ ਰੇਡ, ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਜੱਗੂ ਹਾਕਮ ਵਾਲੀਏ ਨਾਲ ਹੋ ਗਿਆ ਮੁਕਾਬਲਾ। ਇਹਨੂੰ ਕਬੱਡੀ ਦਾ ਰੈਂਬੋ ਰੈਂਬੋ ਕਹਿੰਦੇ ਆ। ਇਹਨੇ ਧੰਨ ਧੰਨ ਕਰਾਤੀ, ਜੱਫਾ ਲਾ ਕੇ ਬਾਹਰ ਕੱਢਤਾ ਮੁੰਡੇ ਨੇ, ਸਿਰਾ ਗੱਲਬਾਤ ਬਣਾਤੀ, ਮੈਚ ਦਾ ਆਨੰਦ ਵੱਜ ਗਿਆ। ਇੱਧਰ ਆ ਗਿਆ ਦੂਜਾ ਚਿੱਠਿਆਂ ਵਾਲਾ। ਦੇਖੋ ਫਿਰ ਮੂਹਰੇ ਚਾਰ ਜਾਫੀ ਨੇ, ਮੂਹਰੇ ਕਿਹਦੇ ਨਾਲ ਹੁੰਦਾ ਮੁਕਾਬਲਾ। ਦੇਖੋ ਫਿਰ ਉਹ ਭੱਜ ਗਿਆ ਹਲਕਾ ਜਿਹਾ ਟੱਚ ਲੈ ਕੇ। ਆ ਗਿਆ ਫਿਰ ਕਾਲਾ ਧੂੜ ਕੋਟੀਆ। ਇਹ ਅੱਜ ਦੇ ਟਾਈਮ ਦਾ ਚੋਟੀ ਦਾ ਮੱਲ ਆ, ਇਹਨੇ ਸਿਰਾ ਲਾਇਆ ਪਿਆ ਕਬੱਡੀ ਵਿੱਚ, ਇਹਦਾ ਵੀ ਕੋਈ ਤੋੜ ਨਹੀਂ ਹੈਗਾ। ਇਹਨੇ ਨੌਨ ਸਟਾਪ ਅੱਜ ਕੌਡੀਆਂ ਪਾਈਆਂ। ਦੇਖੋ ਫਿਰ ਸ਼ੀਲੂ ਨਾਲ ਹੋ ਗਿਆ ਮੁਕਾਬਲਾ। ਆਹ ਟੱਕਰ ਨੂੰ ਦੁਨੀਆ ਤਰਸਦੀ ਆ, ਆਹ ਟੱਕਰ ਵੀ ਕਦੇ ਕਦੇ ਹੁੰਦੀ ਆ। ਵੇਖੋ ਫਿਰ ਆਹ ਨਿਮਰਤਾ ਬਹੁਤ ਆ ਪਲੇਅਰ ਵਿੱਚ, ਇਹਨੇ ਵੇਖ ਲਾ ਧੱਕਾ ਮਾਰਨ ਤੇ ਵੀ ਕੁਛ ਨਹੀਂ ਆਖਿਆ, ਇਹਦੀ ਨਿਮਰਤਾ ਨਾ ਪਰਖੋ ਇਹਦੀ। ਜਿੱਦੇ ਇਹਨੇ ਬੋਲ ਪਿਆ ਉਦੇ ਤੁਸੀਂ ਖੜਨਾ ਨਹੀਂ ਹੈਗਾ, ਸਿਰਾ ਲਾਤਾ ਇਹਨੇ। ਦੇਖੋ ਫਿਰ ਆਹ ਰੇਡ ਚੈੱਕ ਕਰੋ, ਆਹ ਗੱਲ ਬਣਾਈ ਪਈ ਇੱਕ ਕੰਨੀ ਤੇ ਸ਼ੀਲੂ ਤੇ ਇੱਕ ਕੰਨੀ ਤੇ ਹਾਕਮ ਵਾਲੀਆ। ਦੇਖੋ ਫਿਰ ਹਾਕਮ ਵਾਲੀਆ ਨਾਲ ਹੋ ਗਿਆ ਮੁਕਾਬਲਾ। ਦੇਖੋ ਫਿਰ ਸਿਰਾ ਲਾਤਾ। ਦੇਖੋ ਫਿਰ ਅੱਜ ਜੱਗੂ ਵੀ ਵੀਰ ਵੀਰ ਕੇ ਜੱਫੇ ਲਾਈ ਜਾਂਦਾ, ਬਾਹਰ ਬਾਹਰ ਕੱਢ ਰਿਹਾ ਜੱਗੂ ਵੀ ਅੱਜ, ਨੌਨ ਸਟਾਪ ਜੱਫੇ ਲਾ ਰਿਹਾ। ਦੇਖੋ ਫਿਰ ਆ ਗਿਆ ਦੁੱਲਾ ਚਿੱਠਿਆਂ ਵਾਲਾ। ਦੇਖੋ ਫਿਰ ਮੂਹਰੇ ਚਾਰ ਜਾਫੀ ਨੇ। ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਉਹ ਹਲਕਾ ਜਿਹਾ ਟੱਚ ਲੈ ਕੇ ਭੱਜ ਗਿਆ ਰੇਡਰ। ਦੇਖੋ ਫਿਰ ਆ ਗਿਆ ਧੂੜ ਕੋਟੀਏ ਵਾਲਾ। ਇਹ ਪਲੇਅਰ ਵਿੱਚ ਨਿਮਰਤਾ ਕੁੱਟ-ਕੁੱਟ ਕੇ ਭਰੀ ਪਈ ਆ, ਸਿਰੇ ਦਾ ਰੇਡਰ ਆ ਇਹ ਵੀ, ਸਿਰਾ ਗੱਲਬਾਤ ਬਣਾਈ ਪਈ ਆ। ਦੇਖੋ ਫਿਰ ਕੀ ਬਣਦਾ ਏ। ਸਿਰਾ ਗੱਲਬਾਤ। ਉਹ ਸ਼ੀਲੂ ਨਾਲ ਹੋਇਆ ਮੁਕਾਬਲਾ ਤੇ ਧੂੜ ਕੋਟੀਏ ਵਾਲਾ ਕਿਹੜਾ ਫੜਨਾ ਸੌਖਾ, ਐਡੇ ਵੱਡੇ ਮੱਲ ਨੂੰ ਫੜਨਾ ਕਿਹੜਾ ਸੌਖਾ। ਦੇਖੋ ਫਿਰ ਪਿੰਦੂ ਆ ਗਿਆ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ, ਮੂਹਰੇ ਚਾਰ ਜਾਫੀ ਨੇ, ਗੱਲਬਾਤ ਬਣਾਈ ਪਈ ਆ, ਮੇਲੇ ਮੇਲੇ ਬਣੇ ਪਏ ਆ। ਦੇਖੋ ਫਿਰ ਨੱਪ ਲਿਆ, ਨੱਪ ਲਿਆ, ਸਿਰਾ ਕਰਤਾ। ਪਰ ਇਹ ਫੜਨਾ ਕਿਹੜਾ ਮਜ਼ਾਕ ਆ, ਇਹ ਕਦੇ ਕਦੇ ਟਾਵਾਂ ਹੀ ਜੱਫਾ ਖਾਂਦਾ। ਆ ਗਿਆ ਫਿਰ ਧੂੜ ਕੋਟੀਆ ਵਾਲਾ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਮੂਹਰੇ ਚਾਰ ਜਾਫੀ ਨੇ। ਅੱਜ ਜੱਗੂ ਵਾਰ-ਵਾਰ ਟੱਚ ਲਿਆ ਤੇ ਜੱਫੇ ਲਾਉਣ ਨੂੰ ਫਿਰਦਾ, ਪਰ ਧੂੜ ਕੋਟੀਆ ਵਾਲਾ ਬਾਹਲਾ ਤਕੜਾ ਪਿਆ। ਦੇਖੋ ਫਿਰ, ਪਰ ਜੱਗੂ ਹਾਕਮ ਵਾਲੀਆ ਵੀ ਪੂਰਾ ਟੌਪ ਦਾ ਜਾਫੀ ਆ, ਪਰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਤੀ। ਕਿਹਨੂੰ ਕਿਹਨੂੰ ਜੱਫਾ ਵਧੀਆ ਲੱਗਦਾ, ਲਾਈਕ ਕਰ ਦਿਓ ਚੱਲਦੀ ਚੱਲਦੀ ਵੀਡੀਓ ਨੂੰ। ਸਿਰਾ ਗੱਲਬਾਤ ਬਣਾਤੀ। ਆ ਗਿਆ ਦੁੱਲਾ ਚਿੱਠਿਆਂ ਵਾਲਾ। ਦੇਖੋ ਫਿਰ ਮੂਹਰੇ ਚਾਰ ਜਾਫੀ ਨੇ, ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਪਰ ਹਲਕਾ ਜਿਹਾ ਟੱਚ ਲੈ ਕੇ ਭੱਜ ਗਿਆ। ਇਹ ਮੁੰਡੇ ਦੀ ਮਿਹਨਤ ਬੋਲਦੀ ਆ, ਇਹ ਸਿਰਾ ਲਾਤਾ ਅੱਜ। ਦੇਖੋ ਫਿਰ ਆਹ ਰੇਡ ਚੈੱਕ ਕਰੋ, ਫਿਰ ਹਲਕਾ ਜਿਹਾ ਟੱਚ ਲੈ ਕੇ ਭੱਜ ਗਿਆ। ਦੇਖੋ ਫਿਰ ਸਿਰਾ ਗੱਲਬਾਤ ਬਣਾਤੀ, ਉਹ ਭੱਜ ਗਿਆ। ਸ਼ੀਲੂ ਵੀ ਦਹਿਸ਼ਤ ਦਾ ਦੂਜਾ ਨਾਮ ਆ। ਆਹ ਦੇਖੋ ਫਿਰ ਨੌਨ ਸਟਾਪ ਕਬੱਡੀਆਂ ਪਾਉਂਦੇ ਆ ਚੋਬਰ। ਦੇਖੋ ਫਿਰ ਇਹ ਉਹ ਲੱਗ ਗਈ ਕੈਂਚੀ, ਪਰ ਭੱਜ ਗਿਆ। ਸਿਰਾ ਲਾਤਾ ਗੱਭਰੂ ਨੇ। ਆ ਗਿਆ ਫਿਰ ਕਾਲਾ ਧੂੜ ਕੋਟੀਆ ਵਾਲਿਆ। ਇਹਦੀ ਮੈਚ 'ਚ ਚਰਚਾ ਹੋਈ ਆ ਇਹਦੀ। ਇਹ ਨੌਨ ਸਟਾਪ ਕਬੱਡੀਆਂ ਪਾਉਂਦਾ, ਇਹਨੇ ਸਿਰਾ ਗੱਲ ਬਣਾਤੀ ਮੈਚ ਦੀ। ਦੇਖੋ ਫਿਰ, ਦੇਖੋ ਫਿਰ ਸਿਰਾ ਲਾਤਾ ਗੱਭਰੂ ਨੇ। ਦੇਖੋ ਫਿਰ ਨੱਪ ਲਿਆ, ਨੱਪ ਲਿਆ। ਇੱਥੇ ਪਾ ਵੀ ਮੁੰਡਿਆ, ਇਹ ਵੀ ਨੌਨ ਸਟਾਪ ਕਬੱਡੀਆਂ ਪਾਉਂਦਾ। ਸਿਰਾ ਲਾਤਾ ਗੱਭਰੂ ਨੇ, ਉਹ ਲੈ ਗਿਆ ਧੱਕ ਕੇ ਸ਼ੀਲੂ ਨੂੰ। ਇੱਥੇ ਪਾ ਵੀ ਮੁੰਡਿਆ, ਬੱਲੇ ਬੱਲੇ ਕਰਵਾ ਤੀ ਜੱਫਾ ਲਾ ਕੇ। ਕਿਹਨੂੰ ਕਿਹਨੂੰ ਜੱਫਾ ਵਧੀਆ ਲੱਗਿਆ ਮੁੰਡਿਆ, ਸਿਰਾ ਲਾ ਤੀ, ਸਿਰਾ ਗੱਲਬਾਤ ਬਣਾਤੀ।